ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਲਓ ਜੀ, ਜਦੋਂ ਦੇ ਪਿੰਡੋਂ ਆਇਆ ਨਾ, ਉਦੋਂ ਬਾਅਦ ਆਪਾਂ ਵਲੌਗ ਹੀ ਨਹੀਂ ਸ਼ੂਟ ਕੀਤਾ ਕਿਉਂਕਿ ਬੜੇ ਬਿਜ਼ੀ ਚੱਲ ਰਹੇ ਸੀ ਤੇ ਜੀ ਨਹੀਂ ਕੀਤਾ ਵਲੌਗ ਸ਼ੂਟ ਕਰਨ ਨੂੰ। ਤੇ ਟਾਈਮ ਹੋ ਗਿਆ ਜੀ ਬਾਰਾਂ ਵਜੇ ਦਾ ਤੇ ਅੱਜ ਸਾਡੀ ਭੈਣ ਆ ਰਹੀ ਹੈ ਯੂ ਐਸ ਏ ਤੋਂ ਸਾਨੂੰ ਮਿਲਣ ਵਾਸਤੇ ਤੇ ਉਹਨਾਂ ਦਾ ਜਸਟ ਹੁਣੇ ਕਾਲ ਆਈ ਤੇ ਉਹਨਾਂ ਨੂੰ ਮਿਲਣ ਜਾਣਾ ਸੀ। ਅਮਨ ਨੇ ਵੀ ਜਾਣਾ ਸੀ ਪਰ ਅਮਨ ਨੂੰ ਤੁਹਾਨੂੰ ਪਤਾ ਸਾਰਿਆਂ ਨੂੰ, ਅਮਨ ਕਾਫੀ ਬਿਮਾਰ ਹੋਈ ਪਈ, ਟਾਈਫਾਇਡ ਹੋ ਗਿਆ। ਤੇ ਬਸ ਹੁਣੇ ਮੈਨੂੰ ਉਹਨਾਂ ਦੀ ਕਾਲ ਆਈ ਤੇ ਉਹ ਸੰਗਰੂਰ ਪਹੁੰਚਣਾ ਉਹਨਾਂ ਨੇ। ਦੇਖਦੇ ਹਾਂ ਉੱਥੇ ਮਿਲਣਾ ਜਾਂ ਕਿਵੇਂ ਆ, ਜੋ ਵੀ ਹੋਇਆ ਤੁਹਾਨੂੰ ਦੱਸਾਂਗੇ ਜ਼ਰੂਰ। ਤੇ ਮੈਂ ਤੁਹਾਨੂੰ ਆਪਣੇ ਘਰ ਦਾ ਹਾਲਾਤ ਦਿਖਾਨੀ ਆ। ਇੰਨੇ ਕੁ ਅਪਸੈਟ ਹੋਏ ਪਏ ਨੇ ਘਰ ਦੇ ਹਾਲਾਤ, ਦੇਖ ਸਕਦੇ ਹੋ। ਇੱਕ ਡੰਮੂ ਦੰਮੂ ਸਾਡਾ ਡੰਮੀ ਫਿੱਟ ਕਰ ਰਿਹਾ ਤੇ ਬਸ ਪੂਰਾ ਨਾ ਸਾਰੀ ਸੈਟਿੰਗ ਵਿਗੜੀ ਪਈ ਹੈ। ਹੁਣ ਆ ਕੇ ਸੈਟਿੰਗ ਕਰਾਂਗੇ। ਤੇ ਕੱਲ ਆਪਾਂ ਵੀਡੀਓ ਸ਼ੂਟ ਕਰਕੇ ਗਏ ਹਾਂ ਸੂਟਾਂ ਦੀ, ਉਹ ਵੀ ਸਾਰੇ ਇੱਥੇ ਹੀ ਪਏ ਨੇ। ਕੁਛ ਇਹ ਆਏ ਹੋਏ ਨੇ ਪ੍ਰਿੰਟ ਬਹੁਤ ਸੋਹਣੇ, ਇਹਦੇ ਤੁਸੀਂ ਕੁੜਤਾ ਵਗੈਰਾ ਬਣਾ ਸਕਦੇ ਹੋ, ਜਿਵੇਂ ਕੁੜਤਾ ਪਲਾਜੋ ਬਹੁਤ ਸੋਹਣਾ ਲੱਗਦਾ, ਇਹਦੀ ਬਹੁਤ ਸੋਹਣੀ ਚੀ- ਕੁੜਤਾ ਬਣਦਾ। ਤੇ ਆਪਣੇ ਜਾਰਜਟ ਦੇ ਹੋਰ ਵੀ ਆਪਣੇ ਕੋਲ ਪ੍ਰਿੰਟ ਆ ਗਏ ਨੇ ਕਾਫੀ, ਤੇ ਆਪਾਂ ਵੀਡੀਓ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਕੁਛ ਆਪਣੀਆਂ ਭੈਣਾਂ ਦੇ ਸਟਿਚ ਹੋ ਕੇ ਆਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਾਟਨ ਦੇ ਵੀ ਨੇ। ਫੋਨ ਆ ਗਿਆ ਮੈਨੂੰ, ਚਲੋ ਜੀ ਮੈਂ ਆ ਕੇ ਮਿਲਦੀ ਹਾਂ ਤੁਹਾਨੂੰ, ਉਹਨਾਂ ਦੀ ਕਾਲ ਆ ਗਈ। ਚਲੋ ਤਾਰ ਕੱਢੋ ਗੱਡੀ, ਛੇਤੀ ਕਰੋ।
ਗੱਡੀ ਚਾਬੀ ਵੀ ਕੋਲ।
ਹੈਲੋ,
ਤੁਸੀਂ ਪੜ੍ਹੀ ਸੀਗੀ?
ਚਲੋ।
ਉਹ ਸਾਰੇ ਕਾਲ ਕਰੀ ਜਾ ਰਹੇ ਨੇ, ਪਾਪਾ ਚਾਬੀ ਭੁੱਲ ਜਾਂਦੇ। ਚੱਲ ਪੁੱਤ ਮੈਂ ਆਈ, ਮੇਰੀ ਜੁੱਤੀ ਕਿੱਥੇ ਆ? ਚਲੋ ਜੀ, ਘਰੋਂ ਚੱਲ ਪਏ ਸੀ ਅਸੀਂ ਤੇ ਉਹਨਾਂ ਨੇ ਕਿਹਾ ਕਿ ਅਸੀਂ ਨਾਨਕੀ ਵਾਣਾ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ ਮੱਥਾ ਟੇਕ ਰਹੇ ਆ ਤੇ ਦੇਖਦੇ ਹਾਂ ਜਾਂਦੇ ਹਾਂ। ਵੈਸੇ ਤਾਂ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਘਰੇ ਆਓ ਸਾਡੇ, ਤੇ ਬਾਕੀ ਦੇਖਦੇ ਹਾਂ ਕੀ ਕਹਿੰਦੇ। ਸ਼ਾਇਦ ਉਹਨਾਂ ਨੇ ਕਿਤੇ ਹੋਰ ਜਾਣਾ, ਉਹ ਕਹਿੰਦੇ ਸਾਨੂੰ ਕਾਹਲੀ ਏ, ਜਸਟ ਮਿਲਣਾ ਆਪਾਂ ਨੇ। ਵੈਸੇ ਤਾਂ ਮੈਨੂੰ ਲੱਗਦਾ ਉਹਨਾਂ ਸਪੈਸ਼ਲ ਅਮਨ ਨੂੰ ਮਿਲਣਾ ਸੀ ਤੇ ਅਮਨ ਬਿਮਾਰ ਹੋ ਗਈ ਤੇ ਫਿਰ ਉਹ ਕਹਿੰਦੇ ਨਹੀਂ ਸੋਨੂੰ ਮੈਂ ਤੁਹਾਨੂੰ ਮਿਲਣਾ, ਤੁਸੀਂ ਵੀ ਆ, ਤੁਸੀਂ ਆ ਜਿਓ, ਆਪਾਂ ਮਿਲਦੇ ਹਾਂ। ਫਿਰ ਮੈਂ ਕਿਹਾ ਚਲੋ ਮੈਂ ਜਾ ਕੇ ਮਿਲ ਕੇ ਆਉਂਦੀ ਹਾਂ। ਇੱਧਰ ਇਹਨਾਂ ਦਾ ਆਫਿਸ ਚੱਲ ਰਿਹਾ, ਅੱਜ ਵਿੱਚ ਹੀ ਫੋਨ ਆਈ ਜਾ ਰਿਹਾ।
ਕੀ ਯਾਰ।
ਕੀ ਇਹ ਕੀ ਬਣ ਕੀ ਰਿਹਾ ਦਮਨ ਇਹ?
ਭੇਲ ਪੂਰੀ।
ਹਾਏ, ਕੋਈ ਨਹੀਂ, ਵਾਲਾਂ ਨੂੰ ਕੀ ਪਤਾ ਹੀ ਆਪਾਂ ਘਰੇ ਆ ਫਿਰ ਕੀ। ਤੇ ਲਓ ਜੀ ਆ ਗਏ ਸੀ ਅਸੀਂ ਜਿਨ੍ਹਾਂ ਨੂੰ ਮਿਲਣ ਗਏ ਸੀ, ਪਰ ਆਪਾਂ ਉੱਥੇ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ। ਤੇ ਬਸ ਉਦੋਂ ਬਾਅਦ ਆ ਕੇ ਘਰੇ ਆਪਾਂ ਘਰ ਦੇ ਕੰਮ ਕਾਰ ਵੀ ਕੁਛ ਨਹੀਂ ਕੀਤੇ, ਉਹ ਭੱਜੋ ਭਜਈਆ ਭੱਜੋ ਭਜਈਆ, ਭੱਜੇ ਭੱਜੇ ਆਏ, ਭੱਜੇ ਭੱਜੇ ਗਏ, ਠੀਕ ਹੈ।
ਅਸੀਂ ਤਾਂ ਹਮੇਸ਼ਾ ਲਾਲਾ ਲਾਲਾ ਚ ਹੀ ਰਹਿੰਦੇ ਹਾਂ ਆਪਾਂ ਤਾਂ।
ਤੇ ਇੱਥੇ ਹੁਣ ਆਪਣੀ ਰੀਨਾ ਭੈਣ ਤੇ ਮਨਦੀਪ ਨੇ ਕਹਿ ਦੇਣਾ ਖਲਾਰਾ ਨਹੀਂ ਇਹਨੂੰ ਕਹਿਣਾ, ਇਹ ਆਪਣੇ ਜੀ ਆਪਣਾ ਕੰਮ ਹੈ, ਆਪਣਾ ਬਿਜ਼ਨਸ ਹੈ। ਤਾਂ ਆਪਣੇ ਕੋਲ ਤੁਹਾਨੂੰ ਪਤਾ ਕਿ ਅਸੀਂ ਇੱਥੇ ਰੈਂਟ ਤੇ ਰਹਿਣ ਕਰਕੇ ਥੋੜ੍ਹੀ ਜਿਹੀ ਸਪੇਸ ਘੱਟ ਆ ਤੇ ਗਾਹ ਜਿਹਾ ਪਿਆ ਰਹਿੰਦਾ ਹਨਾ, ਗਾਹ ਵੀ ਨਹੀਂ ਆਪਾਂ ਕਹਿਣਾ ਸੱਚ, ਤੇ ਤਾਂ ਕਰਕੇ। ਤੇ ਬਾਕੀ ਆਰਡਰ ਜਾਣਾ ਇਹਨਾਂ ਦਾ, ਸਵੇਰੇ ਜਾਣੇ ਨੇ ਕੋਰੀਅਰ, ਉਹ ਸਾਰਾ ਖਲਾਰਾ ਪਿਆ ਹੋਇਆ। ਤੇ ਇੱਧਰ ਦੇਖ ਲਓ, ਇੱਧਰ ਅੱਜ ਕੀ ਸੀ ਸ਼ਿਵਰਾਤਰੀ ਅੱਜ।
ਜਨਮਾਸ਼ਟਮੀ, ਸੌਰੀ ਸ਼ਿਵਰਾਤਰੀ।
ਵਾਕਈ ਆ ਲੈਪਟਾਪ 'ਚ ਦਿਮਾਗ ਮਾਰੂ ਨਾਸਾਂ ਤੇ ਮੈਂ ਹੁਣ ਐ ਨਾ ਕਿ ਉਹ ਮਾਰੂ ਨਾਸਾਂ ਤੇ ਚੱਲਦਾ। ਨਹੀਂ ਨਹੀਂ ਨਹੀਂ,
ਚਲੋ ਫੇਸ ਮਾਸਕ ਮਾਸਕ ਲਾ ਲਓ ਗਾਇਸ, ਫੇਸ ਮਾਸਕ।
ਲਓ ਵੀ ਆ ਬਣ ਗਿਆ ਇਹ। ਹੁਣ ਦਮੂ ਬਣਾਏਗੀ ਬੇਲਪੂਰੀ। ਤੇ
ਚਲੋ ਤੁਸੀਂ ਟਮਾਟਰ ਤੇ ਪਿਆਜ਼ ਕੱਟ ਦਿਓ ਬਸ।
ਮੇਰੀ ਅੱਜ ਰਸੋਈ ਦੇਖ ਲਓ ਕੀ ਹਾਲ ਬਣਿਆ, ਗਾਹ ਪਿਆ ਹੋਇਆ ਰਸੋਈ 'ਚ, ਮੈਂ ਕੰਮ ਕਰਨਾ ਤੇ ਇੱਧਰ ਦਮਨ ਇੱਧਰ ਬੇਲਪੂਰੀ ਦਾ ਖਲਾਰਾ ਪਾਈ ਬੈਠੀ। ਤੂੰ ਬਣਾ ਪੁੱਤ, ਮੈਂ ਤਾਂ ਆਪਣੇ ਪਿਆਜ਼ ਕੱਟੇ ਸਬਜ਼ੀ ਵਾਸਤੇ, ਲਸਣ ਪਿਆਜ਼ ਅਦਰਕ ਤਾਂ ਨਹੀਂ ਲਿਆਂਦਾ।
ਨਹੀਂ ਪਿਆ।
ਉਹ ਜਿਹੜੀ ਹੁਣ ਸਬਜ਼ੀ ਬਣਾਉਣੀ ਸੀ ਉਹਦੇ ਚ ਅਦਰਕ ਦੀ ਲੋੜ ਪੈਣੀ ਸੀ। ਚਲ ਬਣਾ ਲਾ ਤੂੰ, ਮੈਂ ਕੋਈ ਨਾ।
ਟਮਾਟਰ ਪਿਆ।
ਟਮਾਟਰ ਉਹ ਪਏ ਨੇ, ਪਾਪਾ ਲੈ ਕੇ ਆਏ ਨੇ, ਉਹ ਲੈ ਲੈ। ਤੇ ਚਲੋ ਜੀ, ਪਹਿਲਾਂ ਮੈਂ ਸਬਜ਼ੀ ਨੂੰ ਤੜਕਾ ਲਾ ਲਾਂ, ਫਿਰ ਮਿਲਦੇ। ਦਮਨ, ਪਿਆਜ਼ ਬਰੀਕ ਬਰੀਕ ਕੱਟੀ, ਠੀਕ ਹੈ? ਕਿਵੇਂ ਬਣਿਆ ਦਮਨ? ਹੂੰ, ਬਹੁਤ ਟੇਸਟੀ। ਦਮਨ ਦੇ ਸ਼ਬਦ ਹੀ ਖਤਮ ਹੋ ਗਏ ਨੇ, ਦਮਨ ਬੋਲੇ ਨਹੀਂ ਜਾ ਰਿਹਾ ਹੈ। ਥੋੜਾ ਜਿਹਾ ਉਹ ਹੈ ਜੋ ਥੋੜਾ ਜਿਹਾ ਨਾ ਲੱਗਦਾ ਜਿਵੇਂ ਸੜੀ ਜੀ ਹੋਈ ਹੈ ਕੋਈ ਚੀਜ਼ ਹਨਾ ਵਿੱਚ।
ਜਿਵੇਂ ਨਹੀਂ।
ਨਹੀਂ, ਕੁਛ ਨਹੀਂ ਹੈਗਾ।
ਨਹੀਂ, ਥੋੜਾ ਜਿਹਾ ਲੱਗਦਾ ਟੇਸਟ।
ਮੈਨੂੰ ਤਾਂ ਐ ਐਂ ਲੱਗ ਰਿਹਾ ਜਿਵੇਂ ਮੈਂ ਜਿਵੇਂ ਪੂਨੇ ਖਾਦੇ ਹੋਏ ਸੀ ਨਾ ਇੱਕ ਵਾਰ, ਉਹੀ ਫਲੇਵਰ ਦੁਬਾਰਾ ਯਾਦ ਆ ਗਿਆ। ਇੰਨਾ ਸਵਾਦ ਬਣਿਆ ਇਹ।
ਮੈਂ ਤਾਂ ਤੁਹਾਨੂੰ ਵੀਡੀਓ 'ਚ ਨਹੀਂ ਲੈ ਰਹੀ।
ਨਾ ਲਓ, ਕਿਉਂਕਿ ਮੈਨੂੰ ਪਤਾ ਤੁਸੀਂ ਲੜ ਪੈਣਾ ਮੇਰੇ ਨਾਲ।
ਅੱਜ ਮੈਂ ਮੂਡ 'ਚ ਆ ਕਿਉਂਕਿ ਮੈਂ ਥੱਕੀ ਬਹੁਤ ਪਈ ਹਾਂ ਤੇ ਕੰਮ ਮੇਰੇ ਬਹੁਤ ਪਏ ਨੇ। ਕੱਲੀ ਮੈਂ ਕਰਨ ਵਾਲੀ ਦੋਨਾਂ। ਦਮਨ ਦਾ ਪੇਪਰ, ਇਹਨੂੰ ਵਿਚਾਰ ਨੂੰ ਮੈਂ ਕੰਮ ਨਹੀਂ ਲਾਂਦੀ, ਤੇ ਇਹ ਇਹਨਾਂ ਨੇ ਕਿਤੇ ਮੇਰਾ ਕਿਤੇ ਇੱਕ ਪੈਸੇ ਦਾ ਵੀ ਹੱਥ ਨਹੀਂ ਵਟਾਇਆ। ਫਿਰ ਬੰਦਾ ਵਿੱਚ ਉੱਠ ਕੇ ਕਰ ਹੀ ਲੈਂਦਾ ਮਾੜਾ ਮੋਟਾ ਤਾਂ, ਤੁਸੀਂ ਉਹ ਵੀ ਨਹੀਂ ਕਰਦੇ।
ਅੱਜ ਕੱਲ੍ਹ।
ਤੁਸੀਂ ਖਾ ਕੇ ਦੱਸੋ ਕਿਵੇਂ ਦੀ ਬਣੀ ਹੈ।
ਸਾਰਾ ਐਂ ਹੈ।
ਤੁਸੀਂ ਖਾ ਕੇ ਦੱਸੋ ਕਿਵੇਂ ਦੀ ਬਣੀ ਹੈ।
ਮੈਂ ਤਾਂ ਖਾ ਲਈ, ਵਧੀਆ ਲੱਗੀ ਮੈਨੂੰ। ਆ ਕਰਕੇ ਨਾ ਵਿਹਲੇ ਹੋ ਕੇ ਸਾਰੇ ਤੇ ਕੰਮ ਕਰੋ, ਠੀਕ ਹੈ?
ਹੂੰ।
ਪਹਿਲਾਂ ਤਾਂ ਕੋਰੀਅਰ ਪੈਕ ਕਰੋ ਤੇ ਮੈਂ ਰੋਟੀ ਬਣਾ ਲਾਂ। ਆਹ ਦੁਪੱਟੇ ਨਾਲ ਦੀ ਬਹੁਤ ਫਰਮਾਇਸ਼ ਆ ਰਹੀ ਹੈ, ਇਹ ਦੁਪੱਟਾ ਡਾਈ ਕਰਨਾ ਕਾਫੀ ਭੈਣਾਂ ਨੂੰ ਪਸੰਦ ਆਏ ਟਾਈ ਡਾਈ। ਬਹੁਤ ਸੋਹਣਾ ਲੱਗਾ ਮੈਨੂੰ ਵੀ, ਬਹੁਤ ਪਿਆਰਾ ਲੱਗਾ ਸੀ ਇਹ। ਤੇ ਹਾਂਜੀ ਜੀ, ਆਪਾਂ ਨੇ ਰੋਟੀ ਰੋਟੀ ਖਾ ਲਈ ਏ। ਰੋਟੀ ਖਾ ਕੇ, ਕੈਮਰਾ ਕਿੱਧਰ ਜਾ ਰਿਹਾ? ਤੇ ਲਓ ਜੀ, ਰੋਟੀ ਰੋਟੀ ਖਾ ਲਈ ਆਪਾਂ ਨੇ, ਰੋਟੀ ਖਾ ਕੇ ਬਸ ਬੈਠੇ ਸੀ। ਤੇ ਹੁਣ ਮੈਂ ਲੱਗੀ ਹਾਂ ਜੀ ਆਪਣੇ ਕੋਰੀਅਰ ਪੈਕ ਕਰਨੇ ਜਿਹੜੇ ਸਵੇਰੇ ਆਪਣੇ ਜਾਣੇ ਨੇ, ਤੇ ਕੁਝ ਭੈਣਾਂ ਦਾ ਸੂਟਾਂ ਦੇ ਦੁਪੱਟੇ ਡਾਈ ਕਰਾਣੇ ਨੇ, ਉਹ ਵੀ ਸਵੇਰੇ ਜਾਣਾ ਆਪਾਂ ਨੇ ਕਰਨ। ਤੇ ਬਸ ਹੁਣ ਮੈਂ ਬੈਠੀ ਸੀ ਤੇ ਹੁਣ ਆਪਾਂ ਨੇ ਸਿਰਫ ਇੱਕ ਕੰਮ ਲਾਇਆ ਹੋਇਆ ਅਵਤਾਰ ਨੂੰ। ਮੈਂ ਕਿਹਾ ਤੁਸੀਂ ਥੋੜ੍ਹੀ ਜਿਹੀ ਮੈਨੂੰ ਚਾਹ ਬਣਾ ਦਿਓ, ਕਿਉਂਕਿ ਮੈਂ ਹਜੇ ਪਤਾ ਨਹੀਂ ਲੇਟ ਨਾਈਟ ਜਾਗਣਾ, ਤੇ ਮੈਂ ਕਿਹਾ ਚਾਹ ਪੀ ਕੇ ਫਿਰ ਆਪਾਂ ਥੋੜ੍ਹੇ ਜਿਹੇ ਐਕਟਿਵ ਹੋ ਜਾਂਗੇ, ਠੀਕ ਹੈ। ਤੇ ਬਸ ਫਿਰ ਆਪਾਂ ਸਾਰਾ ਕੁਝ ਪੈਕ ਪੁੱਕ ਕਰਕੇ ਤੇ ਫਿਰ ਕਰਦੇ ਹਾਂ, ਜਾਂ ਤਾਂ ਸਵੇਰੇ ਮਿਲਾਂਗੇ ਜਾਂ ਇਸੇ ਵਲੌਗ ਨੂੰ ਕੰਟੀਨਿਊ ਕਰ ਦਾਂਗੇ, ਠੀਕ ਹੈ ਜੀ। ਕਿਉਂਕਿ ਕੰਮ ਬਹੁਤ ਪਏ ਨੇ ਕਰਨ ਵਾਲੇ, ਅੱਜ ਸਾਰਾ ਦਿਨ ਵੀ ਨਹੀਂ ਕੀਤੇ, ਤੇ ਉੱਧਰ ਸਾਡੀਆਂ ਭੈਣਾਂ ਦੇ ਫੋਨ ਕਾਲ ਤੇ ਆਰਡਰ ਆਈ ਜਾ ਰਹੇ ਨੇ। ਮੈਂ ਬਸ ਉੱਧਰ ਹੀ ਲੱਗੀ ਪਈ ਹਾਂ, ਮੇਰੀਆਂ ਅੱਖਾਂ ਇੰਨੀਆਂ ਦੁਖਣ ਡਈਆਂ ਨਾ, ਪੁੱਛੋ ਨਾ ਤਰ। ਅੱਖਾਂ ਨਾ ਬਾਰ-ਬਾਰ ਫੋਨ ਦੇਖ ਦੇਖ ਕੇ ਦੇਖ ਦੇਖ ਕੇ ਅੱਖਾਂ ਦੁਖਣ ਲੱਗ ਪੈਂਦੀਆਂ ਨੇ। ਤੇ ਇੱਕ ਭੈਣ ਦਾ ਮੈਸੇਜ ਆਇਆ ਸੀ ਸਪੈਸ਼ਲ ਮੈਨੂੰ, ਜਿਹੜੇ ਆਪਾਂ ਬਲੈਕ ਸੂਟ ਪਾਏ ਸੀ, ਕਿੱਥੇ ਮੈਂ ਦਿਖਾਵਾਂ ਤੁਹਾਨੂੰ। ਆ ਪਏ ਕੁਛ ਤਾਂ ਆਹ ਡਿਜ਼ਾਈਨ ਨੇ ਆਪਣੇ ਕੋਲ ਹਨਾ, ਕਾਫੀ ਸੂਟ ਨੇ ਆਪਣੇ ਕੋਲ ਅਵੇਲੇਬਲ, ਆਹ ਡਿਜ਼ਾਈਨ ਵੀ ਤੇ ਇੱਕ ਇਹਦੇ 'ਚ ਦੂਸਰਾ ਡਿਜ਼ਾਈਨ, ਉਹ ਵੀ ਆਪਣੇ ਕੋਲ ਅਵੇਲੇਬਲ ਨੇ। ਜਿਸ ਵੀ ਕਿਸੇ ਭੈਣ ਨੂੰ ਚਾਹੀਦੇ ਨੇ, ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਭੈਣਾਂ ਪੁੱਛ ਰਹੀਆਂ ਸੀ ਕਿ ਇਹ ਫੈਬਰਿਕ ਕੀ ਹੈ, ਤੇ ਮੈਂ ਇਹਦੀ ਵੀਡੀਓ ਪਾਈ ਹੋਈ ਹੈ, ਉਹ ਤੁਸੀਂ ਉੱਥੇ ਜਾ ਕੇ ਦੇਖ ਲਿਓ ਕਿ ਇਹਦਾ ਫੈਬਰਿਕ ਹੈਗਾ ਜੀ ਜਾਰਜਟ, ਬਹੁਤ ਸੋਹਣਾ ਫੈਬਰਿਕ ਹੈ, ਲਾਈਟ ਵੇਟ ਫੈਬਰਿਕ ਹੈ, ਗਰਮੀ 'ਚ ਆਰਾਮ ਨਾਲ ਵੇਅਰ ਹੋਏਗਾ ਇਹ। ਤੇ ਇਹ ਆਪਣੇ ਕੋਲ ਸਟਾਕ ਹੈਗਾ ਜੀ, ਜਿੰਨੇ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋ, ਦੋ, ਚਾਰ, ਪੰਜ, ਸੱਤ, ਅੱਠ, ਜਿੰਨੇ ਵੀ ਲੈਣੇ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇੱਧਰ ਚਾਹ ਆ ਗਈ ਆਪਣੀ, ਤੇ ਆਪਾਂ ਕਰਦੇ ਹਾਂ ਚਾਹ ਇੰਜੋਏ ਤੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਇੱਧਰ ਹੋਣ ਲੱਗੀ ਵੀਡੀਓ ਸ਼ੂਟ। ਦਮਨ ਨੂੰ ਆਪਾਂ ਨੇ ਦਿਹਾੜੀ ਤੇ ਰੱਖ ਰੱਖਿਆ। ਮੈਂ ਕਿਹਾ, ਦਮਨ ਇਹ ਕੰਮ ਸਾਰੇ ਤੂੰ ਕਰਨੇ ਪੁੱਤ।
ਠੀਕ ਹੈ, ਓਕੇ।
ਠੀਕ ਹੈ, ਓਕੇ।
ਇਹ ਦਮਨ ਐ ਨਾ ਸਮਝਿਓ ਫ੍ਰੀ ਕੰਮ ਕਰਦਾ, ਨਾ ਜੀ ਨਾ। ਤੇ ਆ ਜੀ ਹੂੰ
ਹਾਂ, ਫ੍ਰੀ ਕਰਦੀ ਆ ਮੈਂ, ਮੈਨੂੰ ਕੋਈ ਵੀ ਵੇਜਸ ਨਹੀਂ ਮਿਲਦੇ।
ਹੂੰ ਆਹ ਸਟਾਕ ਆਪਣੇ ਕੋਲ ਕਾਫੀ ਆਇਆ ਪਿਆ ਜੀ, ਜੇ ਕਿਸੇ ਭੈਣ ਭਰਾ ਨੂੰ ਚਾਹੀਦਾ ਤੇ ਤੁਸੀਂ ਬੁਟੀਕ ਵਾਲਾ ਚੈਨਲ ਹੈ ਪੰਜਾਬੀ ਪਹਿਰਾਵਾ, ਉਹਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ।
ਚੁੰਨੀ ਸਿਰ ਉੱਤੋਂ ਲੱਥਣ ਤੋਂ ਹੋਵੇ ਡਰਦੀ।
ਬੇਬੇ ਲੱਭਦੀ ਨੂੰ ਜਮਾਂ ਤੇਰੇ ਵਰਗੀ ਹੈਂ।
ਹੋਰ ਜੈ ਰੱਬਾ ਜੀ, ਐ ਲਾ ਦਿੱਤੀ ਮੈਨੂੰ ਸੂਟ ਧਿਆਨ।
ਹੋਰ ਇਹ ਪਾਪਾ ਜੀ, ਇਹ ਪਿੰਨ ਪਿੰਨ ਹੈ ਨੀ, ਹਵਾ ਵੀ ਚੱਲ ਰਹੀ ਹੈ ਨਾ। ਤੇ ਇਧਰ ਆਪਾਂ ਨਾ ਜੀ ਬਾਟਮ ਤੇ ਕਰਵਾਇਆ ਵਰਕ, ਤੇ ਇਹਦੀ ਰੀਲ ਤੁਸੀਂ ਪੰਜਾਬੀ ਪਹਿਰਾਵਾ ਤੇ ਦੇਖ ਲਿਓ ਇੰਸਟਾਗ੍ਰਾਮ ਤੇ, ਠੀਕ ਹੈ ਜੀ, ਉੱਥੇ ਜਾ ਕੇ ਦੇਖ ਲਿਓ।
ਪਾਉ ਭਰਾ।
ਨਾ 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 ਬਾਲਾ ਨਾ ਕਰ। ਲੋ ਜੀ, ਦਮਨ ਪੂਰੀਆਂ ਤਿਆਰੀਆਂ ਤੇ ਆ, ਵੀਡੀਓ ਸ਼ੂਟ ਕਰਨ ਲੱਗੀ ਹੈ ਬਸ।
ਸ਼ੋ ਤੁਸੀਂ ਕਰਨਾ, ਠੀਕ ਹੈ ਮੰਮਾ? ਆਹੀ ਆਹੀ ਰਹਿਣ ਦੋ, ਮੈਂ ਬਾਟਮ ਨਹੀਂ ਦਿਖਾਣੀ ਤੁਹਾਡੀ ਮੰਮੀ ਨੇ ਨਾਲ ਉਹ ਲੋਅਰ ਪਾਈ।
ਸ਼ੋ ਹਾਂ ਮੇਰੀ ਲੋ ਜੀ ਸਾਡੀ ਆਹੋ ਤਨਖਾਹ ਦੇਵਾਂਗੀ ਤੈਨੂੰ।
ਤਨਖਾਹ ਤਾਂ ਮੈਨੂੰ ਦਿੰਦੇ ਨੀ।
ਵੀਡੀਓ ਸ਼ੂਟ ਹੋ ਗਈ ਸਾਡੀ ਤੇ ਦਮੂ ਮੇਰੇ ਨਾਲ ਰੌਲਾ ਪਾ ਰਹੀ, ਮੈਨੂੰ ਤਨਖਾਹ ਨਹੀਂ ਦਿੰਦੇ ਤੁਸੀਂ ਹੈਂ।
ਹੋਰ ਮੈਂ ਸਭ ਕੁਝ ਕਰਦੀ ਆ ਮੈਂ।
ਹੂੰ ਹੋਰ ਚਲੋ ਲਾਓ ਇਹਦੇ ਦੂਸ ਇੱਕ ਸੂਟ ਰਹਿ ਗਿਆ ਬਸ ਇਹਦੇ ਨਾਲ ਦਾ ਜਿਹੜਾ ਦੂਸਰਾ।
ਹੋਰ ਰੱਖੋ ਸੂਟ ਇੱਥੇ ਲਾਓ। ਨਹੀਂ, ਇਹਦੇ ਨਾਲ ਦੇ ਇੱਥੇ ਕੋਈ ਉਹ ਕਢਾਈ ਕਢੂਈ ਤਾਂ ਨਹੀਂ ਹੋਈ?
ਨਹੀਂ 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 ਉਹਨਾਂ ਤੇ ਬਸ ਠੀਕ ਹੈ,
ਬਸ ਉਹ ਇੱਕ ਹੋਰ ਸੀਗੇ।
ਉਹ ਨੇ ਉਹ ਬਾਅਦ ਚ ਦਿਖਾਉਂਦੇ ਆਪਾਂ ਹਨਾ, ਪਹਿਲਾਂ ਇਹ ਨਿਬੇੜ ਲਈਏ।
ਠੀਕ ਹੈ,
ਓਏ ਹੋਏ ਉੱਪਰੋਂ ਦੀ ਲਾ, ਕੀ ਪੁੱਠੇ ਕੰਮ ਕਰ ਰਿਹਾ। ਲਓ ਜੀ, ਇਹ ਸਾਡੀ ਡਿਊਟੀ ਹੋ ਗਈ ਕੰਪਲੀਟ ਤੇ ਹੁਣ ਅਸੀਂ ਕਰਨੇ ਨੇ ਪੈਕਿੰਗ, ਕਿਉਂਕਿ ਸਾਡੇ ਜਾਣੇ ਨੇ ਕੋਰੀਅਰ ਤੇ ਐਡਰੈਸ ਕੱਢ ਕੇ ਰੱਖੇ ਹੋਏ ਨੇ, ਬਸ ਪੈਕ ਕਰਦੇ ਆ। ਅੱਧੇ ਪੈਕ ਕਰ ਲਏ ਸੀ ਰਾਤ, ਹੁਣ ਕੀ ਰਹਿ ਗਿਆ?
ਆਹ ਵਾਲਾ।
ਹਾਂ, ਇਹ ਸੂਟ ਤਾਂ ਮੈਂ ਦਿਖਾਨੀ ਆਂਟੀ ਦੇ ਨੇ, ਇਹ ਇਹ ਬਣਾਉਂਦੇ ਇਹਨਾਂ ਦੀ ਵੀਡੀਓ ਸ਼ੂਟ ਕਰਤੀ ਸੀ ਆਪਾਂ ਨੇ,
ਠੀਕ ਹੈ।
ਠੀਕ ਹੈ, ਉਹ ਬਾਅਦ ਚ ਕਰ ਲਾਂਗੇ, ਪਹਿਲਾਂ ਕੰਮ ਕਰ ਲਈਏ, ਠੀਕ ਹੈ। ਮੈਂ ਰੋਟੀ ਬਣਾ ਲਾ ਪਾਪਾ ਦੀ। ਪਾਪਾ ਕਿੱਥੇ ਗਏ? ਦਮਣੇ ਟੁੱਟ ਜਾਊਗੀ, ਤੇਰਾ ਦਿਮਾਗ ਸੱਟ ਹੋਏ ਕਰ, ਇਹਨੂੰ ਸਾਈਡ ਤੇ ਲਾ। ਦੇਖ ਲੈ ਦੇਖ ਲੈ ਇਹਦੇ ਕੰਮ, ਨਾ ਪੁੱਠੇ ਕੰਮ ਕਰ, ਨਾ ਪੁੱਠੇ ਕੰਮ ਕਰ। ਇੱਧਰ ਇੱਧਰ ਉਹ ਉੱਥੇ ਰੱਖੋ ਫਰਿੱਜ ਦੇ ਕੋਨੇ 'ਚ, ਜੱਫੀ ਪਾ ਕੇ ਜਿੱਧਰ ਮਰਜ਼ੀ ਲੈ ਜਾਓ ਇਹਨੂੰ। ਪਾਪਾ ਨੇ ਦੇ ਲਾ ਸ਼ਰਟ ਕਿੱਥੇ ਟੰਗੀ ਜਗ੍ਹਾ ਲੱਭ ਕੇ, ਆ ਦੇ ਆ ਦੇ। ਚੱਲ ਪੁੱਤ ਤੂੰ ਉਸ ਰੂਮ ਦਾ ਕਰ ਲੈ, ਮੈਂ ਰੋਟੀ ਬਣਾ ਲਾਂ, ਫਿਰ ਆਪਾਂ ਕਰਦੇ ਹਾਂ ਕੰਮ ਕਾਰ। ਤੇ ਅੱਜ ਬਾਹਰ ਦਾ ਮੌਸਮ ਤੁਸੀਂ ਦੇਖ ਹੀ ਲਿਆ ਹੋਣਾ ਵੀਡੀਓ ਦੇ ਵਿੱਚ ਪਹਿਲਾਂ, ਕਿਉਂਕਿ ਰਾਤ ਦਾ ਮੌਸਮ ਬਹੁਤ ਗਰਮ ਸੀ ਤੇ ਫਿਰ ਹੁਣ ਇੱਕਦਮ ਹੋ ਗਿਆ ਠੰਡਾ, ਮੀਂਹ ਆ ਰਿਹਾ ਥੋੜਾ ਥੋੜਾ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਤੇ ਮੈਂ ਜਾਣਾ ਬਾਜ਼ਾਰ, ਤੇ ਬਾਜ਼ਾਰ ਜਾਣਾ ਹੋ ਰਿਹਾ ਕੈਂਸਲ, ਕਿਉਂਕਿ ਮੌਸਮ ਖਰਾਬ ਹੋ ਗਿਆ, ਸਕੂਟੀ ਤੇ ਜਾਇਆ ਨਹੀਂ ਜਾਣਾ। ਕਿੱਥੇ ਕਿੱਥੇ ਮੀਂਹ ਪੈ ਰਿਹਾ ਕਮੈਂਟ ਕਰਕੇ ਦੱਸਿਓ। ਕੱਲ ਸ਼ਾਮ ਰਾਤ ਦਾ ਪੈ ਰਿਹਾ ਚਾਰ ਵਜੇ ਦਾ।
ਇੱਕ ਤਾਂ ਗੁਰਦਾਸਪੁਰ ਪੈ ਰਿਹਾ।
ਅੱਛਾ ਹਾਂ, ਉੱਥੋਂ ਦਾ ਮਾਮੂ ਦਾ ਫੋਨ ਆ ਗਿਆ ਸੀ ਹਨਾ। ਲਓ ਜੀ, ਪੇਕੇ ਮੇਰੇ ਪੈਂਦਾ ਪਿਆ ਮੀਂਹ, ਤੇ ਹੋਰ ਵੀ ਪੈਂਦਾ ਹੀ ਹੋਣਾ ਮੈਨੂੰ ਲੱਗਦਾ ਸਾਰੇ ਹੀ, ਕਿ ਨਹੀਂ। ਆ ਜਾ ਦਮਨ, ਮੈਂ ਕੰਮ ਕਰ ਲਾਂ ਪੁੱਤਰੀ, ਆ ਜਾ ਫਟਾਫਟ ਕਰਵਾ ਦੇ ਮੇਰਾ ਪੁੱਤ ਬਣ ਕੇ। ਪਾਪਾ ਨੂੰ ਉੱਤੇ ਟੰਗ ਰੱਖੀ ਸੀ, ਆਪਾਂ ਨੇ ਫਾਇਦਾ ਲੈ ਲਿਆ। ਠੰਡ ਹੋ ਗਈ, ਮੈਂ ਇਹੀ ਪਾ ਲੈਣੀ। ਨਿੱਘੀਆਂ ਬੜੀਆਂ ਨੇ ਆਹ ਸ਼ਰਟਾਂ ਜੀਆਂ ਨਾ।
ਹੂੰ।
ਉਹ ਕੰਬਲ ਹੀ ਹੈ ਇਹ।
ਯਾਰ ਮੈਂ ਬਾਜ਼ਾਰ ਦੇ ਕੰਮ ਕਿਵੇਂ ਕਰੂੰਗੀ ਜੇ ਮੀਂਹ ਪੈ ਰਿਹਾ ਐਵੇਂ ਤਾਂ?
ਹਾਂ,
ਉਬਰ ਕਰਾ ਲਓ।
ਉਬਰ ਤੇ ਬਹੁਤ ਗਾਂਹ ਚ ਮੈਂ ਬੈਠੀ ਨਾ ਚੰਡੀਗੜ੍ਹ, ਉਬਰ ਹੋਣੀ ਇੱਥੇ।
ਇੱਥੇ ਬੱਸ ਤੇ ਵਗ ਜਾਓ।
ਬੱਸ ਤੇ ਪਤਾ ਕਿੰਨਾ ਸਮਾਨ ਚੱਕ ਕੇ ਲੈ ਕੇ ਜਾਣਾ ਪੈਂਦਾ, ਬੜਾ ਔਖਾ ਹੁੰਦਾ। ਕੋਈ ਚੱਕੂਗਾ ਤਾਂ ਡਰਾਈਵਰ ਕਹੂਗਾ ਦਾ ਇਹ ਕਿੱਡਾ ਸਮਾਨ ਚੱਕ ਕੇ ਕੀ ਫਾਹ ਪਿਆ। ਅਗਲੇ ਨੂੰ ਥੋੜੀ ਪਤਾ ਕੰਮ ਚੱਲੀ ਚੁੰਨੀਆਂ ਡਾਈ ਕਰਾਉਣ ਅਗਲੇ ਨੇ ਕਹਿਣਾ ਘਰੇ ਬਹਿੰਦੀ, ਮੀਂਹ ਪੈਂਦਾ ਸੀ ਤਾਂ ਆਈ ਕਿਉਂ ਤੂੰ?
ਉਹ ਕਿਸੇ ਕਿਸ ਕਿਸੇ ਨੂੰ ਕਹਿ ਦਿੰਦਾ, ਭਈਆ ਥੋੜੀ ਹੈਲਪ ਕਰਨਾ।
ਆਹੋ, ਨਹੀਂ ਤੇ ਜੇ ਉੱਥੇ ਪੰਜਾਬੀ ਹੋਏ ਭਈਆ ਹੈਲਪ ਕਰਨਾ, ਜੇ ਮੈਂ ਸਿੱਧਾ ਕਹਿ ਦਾਂ ਕਿ ਭਰਾਵਾ ਮਦਦ ਕਰੀ।
ਐ ਨਹੀਂ ਬਾਈ,
ਹਾਂ
ਮਦਦ ਵੀ ਆ ਭਰਾਵਾ, ਮਾੜੀ ਜੀ ਸਹਾਇਤਾ ਕਰੀ, ਸਹਾਇਤਾ,
ਬਾਈ, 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 ਉਹ ਮਾੜਾ ਜਿਹਾ ਫੜਾਈ ਮਾੜਾ ਜਿਹਾ।
ਹਾਂ, ਬਸ ਤੇ ਭਈਆ
ਉਹੀ
ਸਹਾਇਤਾ।
ਹੈਲਪ ਕਰਨਾ, ਇਹ ਕੀ ਗੱਲ ਹੋਈ? ਪੁੱਠੀ ਗੱਲ ਕਰਦੇ ਤੁਸੀਂ ਚੌਵੀ ਘੰਟੇ। ਬੱਸਾਂ 'ਚ ਕਿਹੜੇ ਤੁਹਾਨੂੰ ਕਨੈਕਟਰ ਹਿੰਦੀ ਮਿਲਦੇ ਨੇ, ਡਰਾਈਵਰ ਹਿੰਦੀ ਮਿਲਦੇ ਨੇ?
ਉੱਥੇ ਪੰਜਾਬੀ ਸੀਗੇ।
ਨਾ ਚੁੱਪ ਕਰਕੇ ਨਾ ਤੁਰ ਜਾਓ, ਆਹ ਰੱਬ ਦਾ ਵਾਸਤਾ, ਮੈਂ ਜੋੜੇ ਹੱਥ, ਚੁੱਪ ਕਰਕੇ ਤੁਰ ਜਾਓ।
ਚੁੱਪ ਕਰਕੇ ਕਿ ਚੁੱਪ?
ਚਲ ਅੱਜ ਤੁਹਾਨੂੰ ਖਵਾਵਾਂ ਮੈਂ ਗੋਭੇ ਨਾਲ ਰੋਟੀ ਤੇ ਅੱਜ ਸਵੇਰੇ ਸਵੇਰੇ ਸਬਜ਼ੀ ਬਣਾਈ, ਆਇਓ ਮੈਂ ਤੁਹਾਨੂੰ ਦਿਖਾਵਾਂ। ਦਮਨ ਦੀ ਤਾਂ ਲੱਤ 'ਚ ਸਰੀਆ ਪਿਆ ਹੋਇਆ, ਖੜੀ ਨਹੀਂ ਹੋ ਸਕਦੀ।
ਆ ਦੇਖੋ ਗਾਇਸ ਸਰੀਆ ਇਹ ਆ ਵਾਲੀ ਲੱਤ, ਸੌਰੀ।
ਲੋ ਆਜੋ ਗਾਇਸ।
ਓਹ
ਹੈਲੋ।
ਹੂੰ ਆ ਦੇਖੋ ਗਾਇਸ, ਮੈਂ ਸਵੇਰੇ ਸਵੇਰੇ ਮਿਕਸ ਵੈਜ ਬਣਾਇਆ, ਬਹੁਤ ਹੀ ਘੈਂਟ, ਆਲੂ ਮਟਰ ਗੋਭੀ।
ਹਾਂ, ਮੈਂ ਕਈ ਵਾਰੀ ਕਿਹਾ ਉਹਨੂੰ। ਹਾਂ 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 ਹਾਂ, ਠੀਕ ਹੈ।
ਗਾਇਸ, ਮੇਰੀ ਮੰਮਾ ਨੇ ਸੱਤ ਹਜ਼ਾਰ ਰੁਪਇਆ ਲੁਕਾ ਕੇ ਰੱਖਿਆ ਹੋਇਆ ਤੇ ਹਲੇ ਤੱਕ ਨਹੀਂ ਦਿੱਤਾ।
ਪਾਪਾ ਨੂੰ ਤੋਰੀਏ। ਕੀ?
ਸੱਤ ਹਜ਼ਾਰ ਰੁਪਇਆ।
ਕਿਹੜਾ ਸੱਤ ਹਜ਼ਾਰ?
ਹਾਂ, ਮੈਂ ਪਤਾ ਕਿੰਨੇ ਮਿਹਨਤ ਨਾਲ ਸ਼ਗਨ ਕਲੈਕਟ ਕੀਤੇ ਸੀਗੇ, ਸਾਰੇ ਲੈ ਲਏ ਮੇਰੇ ਤੋਂ।
ਅਵਤਾਰ ਕਹਿੰਦੀ ਜਿਹੜੇ ਜਿਹੜੇ ਮੈਨੂੰ ਸ਼ਗਨ ਦਿੱਤੇ ਹਨ ਨਾ, ਉਹ ਮੇਰੀ ਮੰਮਾ ਨੇ ਲੁਕਾ ਕੇ ਰੱਖਿਆ, ਮੈਨੂੰ ਦਿੱਤਾ ਨਹੀਂ।
ਹਾਂ,
ਕਹਿੰਦੀ ਕਲੈਕਟ ਕੀਤੇ ਹਨ ਮੈਂ ਕਿੰਨੀ ਮਿਹਨਤ ਨਾਲ।
ਹੁਣ ਹਜ਼ਾਰ ਰੁਪਇਆ ਹੋਰ ਸੀਗਾ, ਉਹ ਵੀ ਰੱਖ ਲਿਆ, ਤੁਹਾਡੇ ਹਿੱਸੇ ਅੱਠ ਹਜ਼ਾਰ ਹੋ ਗਿਆ ਹੁਣ।
ਅੱਛਾ,
ਹੌਲੀ ਹੌਲੀ ਦਸ ਹਜ਼ਾਰ ਹੋ ਜਾਣਾ, ਉਹ ਤੁਸੀਂ ਦੇਣਾ ਨਹੀਂ ਮੈਨੂੰ, ਮੈਨੂੰ ਪਤਾ।
ਉਹ ਭਾਈ ਯੂ ਐਸ ਏ ਦੀ ਜੈਕਟ ਕਿੱਥੇ ਹੈ?
ਉੱਥੇ ਪਈ ਹੈ। ਕਿੱਥੇ ਰੱਖੀ? ਉਹ ਲਿਫਾਫਾ ਜਿਹੜਾ ਪਿਆ ਰੈੱਡ ਜਿਹਾ ਤਾਰ,
ਉੱਥੇ ਆਹ ਵਾਲੇ ਰੂਮ 'ਚ, ਉੱਥੇ ਕਿੱਲੀ ਤੇ ਟੰਗ ਰੱਖਿਆ ਹੈ।
ਜਿੱਥੇ ਮੈਂ ਇੱਧਰ ਪਈਆਂ ਹਨ ਵਾਸ਼ਿੰਗ ਮਸ਼ੀਨ ਵਾਲੇ ਰੂਮ 'ਚ।
ਹਾਏ ਹਾਏ,
ਹਾਏ ਹਾਏ, ਜਿੰਨਾ ਚਿਰ ਨਾ ਘਰੋਂ ਜਾਣ ਨਾ ਨਾ ਬੰਦੇ, ਕੰਮ ਨਹੀਂ ਕੋਈ ਵੀ ਨਿਬੜਦਾ ਸੱਚੀ। ਇਹੋ ਜਿਹੇ ਬੰਦੇ ਬਹੁਤ ਤੰਗ ਕਰਦੇ ਨੇ। ਬਾਰਾਂ ਵਜੇ, ਨੌ ਵਜੇ ਜਾਣ ਵਾਲੇ ਗਿਆਰਾਂ ਵਜੇ ਦਿੰਦੇ ਨੇ। ਮੈਂ ਦੇ ਇੱਥੇ ਤਵਾ ਰੱਖ ਕੇ ਤੇ ਭਾਂਡੇ ਮਾਂਜਣ ਲੱਗ ਪਈ। ਪਾਪਾ ਨੂੰ ਪਾਪਾ ਨੂੰ ਭੇਜੀਏ, ਬਾਕੀ ਕੰਮ ਆਪਾਂ ਫਿਰ ਬਾਅਦ ਚ ਕਰਦੇ ਹਾਂ।
ਆ ਗੈਸ ਤਾਂ ਨਹੀਂ ਚੱਲ ਰਿਹਾ? ਮੈਂ ਪਿੱਛੇ ਖੜੀ ਸੀ ਕਿਤੇ ਮੇਰਾ ਝਾਟਾ ਫੁੱਕ ਜੇ।
ਨਹੀਂ ਨਹੀਂ, ਉਹ ਨਹੀਂ ਚੱਲ ਰਿਹਾ ਇੱਧਰ ਇੱਧਰ ਚੱਲ। ਤੂੰ ਪਾਪਾ ਦੀ ਰੋਟੀ ਪੈਕ ਕਰ ਦੇ ਫਟਾਫਟ ਤੇ ਮੈਂ ਰੋਟੀ ਬਣਾ ਲਾਂ, ਠੀਕ ਹੈ? ਐਡੀ ਕਿਤੇ ਬਰਫ਼ ਤੇ ਨਹੀਂ ਪੈ ਰਹੀ ਕਿ ਤੁਸੀਂ ਮਾਰ ਐਡੀ ਕਿਤੇ ਜੈਕਟ ਜੁਕਟ ਪਾ ਕੇ ਚੱਲੇ?
ਇਹ ਵਿੰਡ ਸ਼ੀਟਰ ਹੈ ਇਹ, ਜੈਕਟ ਨਹੀਂ ਹੈਗੀ ਨਾ ਤਾਂ ਇਹ 'ਚ ਹਵਾ ਲੱਗੇ
ਵਿੰਡ ਸ਼ੀਟਰ ਆ ਫਿਰ ਇਹ? ਅੱਛਾ,
ਨਾ ਇਹ ਚ ਗਰਮੀ ਲੱਗੇ।
ਤੇ ਇੱਕ ਇੱਕ ਤਰ੍ਹਾਂ ਦਾ ਗਰਮੀ ਥੋੜੀ ਜਿਹੀ ਲੱਗਦੀ ਹੈ।
ਗਰਮੀ ਵੀ ਨੀ ਲੱਗਦੀ? ਟੈਗ ਤਾਂ ਲਾ ਲਓ, ਟੈਗ ਨਾਲ ਲੈ ਕੇ
ਇਹ ਤਾਂ ਨਾਲ ਲੈ ਕੇ ਜਾਣੇ ਨੇ ਕਿ ਪਤਾ ਲੱਗੇ ਮੈਂ ਨਵੀਂ ਪਾ ਕੇ ਆਇਆ।
ਮੈਂ ਨਵੀਂ ਪਾ ਕੇ ਆਇਆ।
ਪਾਪਾ, ਟੋਪੀ ਲਓ, ਪੂਰੇ ਉਹ ਰੱਖੋਗੇ ਇੰਡੀਅਨ ਟਰੈਕਰ।
ਓ ਹੋ ਹੋ, ਇੰਡੀਅਨ ਟਰੈਕਰ, ਇੰਡੀਅਨ ਟਰੈਕਰ ਦਾ ਢਿੱਡ ਨਹੀਂ ਦੇਖਿਆ?
ਆ ਲੈ, ਕਿੱਥੇ ਆ ਢਿੱਡ? ਢਿੱਡ ਤਾਂ ਹੈ ਹੀ ਨਹੀਂ।
ਦਿਖਾਵਾਂ?
ਦੇਖੋ।
ਅੱਛਾ, ਪਿੱਛੇ ਨਾ ਨਾ ਖਿੱਚੋ,
ਲੈ ਲੈ, ਵੱਧ ਤੋਂ ਵੱਧ ਇੰਨਾ।
ਆਰਾਮ ਨਾਲ ਖੜੋ।
ਹਾਂ ਹਾਂ,
ਐਂ ਕਰੋ ਨਾ, ਐ ਪਿੱਛੇ ਫੜੋ।
ਇੰਡੀਅਨ ਟਰੈਕਰ ਦਾ ਢਿੱਡ ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਨੇ ਢਿੱਡ ਬਣਾਉਣਾ ਹੈ ਅਵਤਾਰ ਨਾਲ ਸੰਪਰਕ ਕਰਨ।
ਤੂੰ ਰਹਿਣ ਦੇ ਆਪਣੇ ਪਤਲੀ ਤੋਂ।
ਮੈਂ ਫਿੱਟ ਆ।
ਹਾਂ,
ਹੂੰ ਬੇਸ਼ੱਕ ਮੇਰੀ ਅੱਡੀ ਦੁਖਦੀ ਹੈ, ਪਰ ਠੀਕ ਆ।
ਸਰਵਾਈਕਲ ਤਾਂ ਮੈਨੂੰ ਵੀ ਹੋ ਗਿਆ।
ਪਤਾ ਕੀ, ਆਪਾਂ ਬੈਠੇ ਬੈਠੇ ਰਹਿੰਦੇ ਆ ਨਾ।
ਮੈਂ ਤਾਂ ਆਪਣੀ ਸੀਟ ਵੀ ਨੀਵੀਂ ਕਰ ਲਈ ਹੁਣ ਵੀ ਲੈਪਟਾਪ ਸਾਹਮਣੇ ਰਹੇ ਮੇਰੇ।
ਕਿਵੇਂ
ਨਹੀਂ ਤਾਂ ਪਹਿਲਾਂ ਮੈਂ ਉੱਚਾ ਪਹਿਲਾਂ ਮੈਂ ਉੱਚਾ ਬਹਿੰਦਾ ਹੁੰਦਾ ਸੀ, ਥੱਲੇ ਐ ਦੇਖ ਕੇ ਕੰਮ ਕਰਦਾ ਸੀਗਾ।
ਤੁਸੀਂ ਉਹ ਕੂਲਰ ਲੈ ਜਾਓ ਨਾ, ਮੇਰੀ ਗੱਲ ਸੁਣੋ, ਕੂਲਰ ਲੈ ਜਾਓ, ਕੂਲਰ ਲਾ ਕੇ ਪਿਆ।
ਕਾਲਜ ਬੈਗ 'ਚ ਹੀ ਪਿਆ ਵਾ ਉਹ ਤਾਂ ਸਾਲ।
ਇੱਕ ਤਾਂ ਦਮਨ ਨੂੰ ਛਿੱਕਾਂ ਬਹੁਤ ਹੁੰਦੀਆਂ। ਕੌਣ ਯਾਦ ਕਰਦਾ ਤੈਨੂੰ?
ਦੀਦੀ।
ਹਾਏ ਹਾਏ, ਦੀਦੀ ਨੂੰ ਬਹੁਤ ਮਿਸ ਕਰ ਰਹੇ ਆ। ਕੈਨੇਡਾ ਵਾਲੀ ਭੈਣ ਨੂੰ ਬਹੁਤ ਮਿਸ ਕਰ ਰਹੀ ਦਮੂ ਵਿਚਾਰੀ। ਲਓ ਜੀ, ਆਪਾਂ ਰੋਟੀ ਬਣਾਤੀ, ਆਪਣੀ ਡਿਊਟੀ ਕੰਪਲੀਟ ਕਰਤੀ ਆਪਾਂ ਨੇ, ਤੇ ਹੁਣ ਆਪਾਂ ਕਰਨੇ ਨੇ ਘਰ ਦੇ ਕੰਮ। ਤੇ ਦਮਨ ਪਾਪਾ ਦਾ ਟਿਫਨ ਪੈਕ ਕਰਨ ਲੱਗਾ ਪਿਆ।
ਦਹੀਂ ਕਿੱਥੇ ਗਿਆ?
ਦਹੀਂ ਲੈ ਕੇ ਜਾਣਾ ਪਾਪਾ, ਦਹੀਂ ਵਿੱਚ ਹੀ ਉਹਦੇ ਕਰ ਦਿੰਦੇ, ਉਬਾਲ ਦਿੰਦੇ ਨੇ ਟਿਫਨ, ਸਬਜ਼ੀ ਗਰਮ ਕਰਨ ਲੱਗਿਆ। ਅਵਤਾਰ ਨਾ ਜਦੋਂ ਰੋਟੀ ਗਰਮ ਕਰਦੇ ਨਾ ਜਾ ਕੇ ਟਿਫਨ 'ਚ ਤੇ ਕੱਢਤਾ ਸੀ ਇੱਕ ਦਿਨ।
ਨਾ ਨਾ, ਕੱਢਤਾ ਸੀ ਤਾਂ ਪਹਿਲਾਂ ਹੀ ਪਹਿਲਾਂ ਹੀ ਕੱਢ ਕੇ ਰੱਖ ਲਿਆ ਸੀਗਾ।
ਕੀ ਕੀਤਾ ਸੀ? ਉਬਾਲਤਾ ਸੀ ਇੱਕ ਦਿਨ।
ਇੱਕ ਦਿਨ ਉਬਾਲਤਾ।
ਹਾਂ, ਦਹੀਂ ਪਾਣੀ ਛੱਡ ਗਿਆ ਹੈ।
ਟਿਫਨ ਉਹ ਗਰਮ ਕਰਨ ਵਾਲਾ ਹੁੰਦਾ ਨਾ ਅੰਦਰ, ਉਹਨੂੰ ਵਿੱਚ ਹੀ ਲਾਤਾ, ਵਿੱਚ ਹੀ ਦਹੀਂ ਪਈ ਸੀਗੀ।
ਹਾਂ ਹਾਂ
ਚਲੋ, ਤੇ ਉਹ ਜਿਹੜਾ ਟਿਫਨ ਗਰਮ ਕਰਨ ਵਾਲਾ ਨਹੀਂ ਹੁੰਦਾ, ਗਰਮ ਕੀਤਾ, ਵਿੱਚ ਹੀ ਦਹੀਂ ਪਈ ਸੀਗੀ, ਦਹੀਂ ਵੀ ਰਿੱਝਦੀ ਗਈ ਨਾਲ।
ਉਬਲ ਗਈ। ਨਾਲੇ ਨਾ ਮੈਂ ਘਰੋਂ ਕਹਿ ਕੇ ਤੋਰਦੀ ਆ ਕਿ ਦ- ਇਹਦੇ ਵਿੱਚ ਦ- ਟਿਫਨ 'ਚ ਦਹੀਂ ਜੇ ਕੱਢ ਲਿਓ, ਜਾ ਕੇ ਕੱਢ ਲਿਓ, ਚਟਣੀ ਵੀ।
ਚਟਨੀ ਚੁਟਨੀ ਸਭ ਕਰ ਦਿੰਦੇ ਕੰਮ।
ਮੈਨੂੰ ਕਹਿੰਦਾ ਮੈਨੂੰ ਯਾਦ ਕਰਾ ਦਿਆ ਕਰੀ ਡੇਢ ਦੋ ਵਜੇ ਤੇ ਮੈਂ ਕੱਢ ਲਿਆ ਕਰੂੰਗਾ। ਲੈ ਦੱਸ, ਮੈਂ ਨਾਲ ਹੀ ਤੁਰ ਜਾਂਦੀ ਆ, ਰੋਟੀ ਖਵਾਉਣ ਲੱਗਿਆ ਤੁਹਾਨੂੰ ਕੱਢ ਦਿਆ ਕਰੂੰਗੀ ਬਾਹਰ ਗਰਮ ਕਰਕੇ।
ਹੋਰ ਮੇਰੇ ਮੂੰਹ ਚ ਉੱਥੇ ਬੁਰਕੀਆਂ ਪਾਇਆ ਕਰੋ।
ਹਾਂ, ਮੂੰਹ 'ਚ ਬੁਰਕੀਆਂ ਪਾਇਆ ਕਰੂੰਗੀ। ਬਹੁਤ ਪਿਆਰ ਆਪਣਾ ਕਿਤੇ ਤੇ ਡਾਂਗ ਖੜਕਦਿਆਂ ਵਾਰ ਨਹੀਂ ਹੁੰਦਾ। ਮੈਂ ਨੇਲਾਂ ਦੀ ਨੇਲ ਪੇਂਟ ਦੇ ਅੱਧੀ ਲੱਗੀ ਤੇ ਅੱਧੀ ਲੱਥੀ।
ਯਾਰ, ਇੱਕ ਅੱਧੀ ਟੌਫੀ ਦੇ ਯਾਰ ਅਮਰੀਕਾ ਅਮਰੀਕਾ ਵਾਲੀ।
ਕਿਹੜੀ ਟੌਫੀ? ਦਮੂ ਦੇ ਟੌਫੀਆਂ ਪਾਪਾ ਨੂੰ। ਚਲੋ ਜੀ, ਮਿਲਦੇ ਆਪਾਂ, ਪਹਿਲਾਂ ਇਹਨਾਂ ਨੂੰ ਤੋਰ ਲਈਏ। ਲਓ ਜੀ, ਅਵਤਾਰ ਚਲੇ ਗਏ ਸੀ ਆਫਿਸ ਤੇ ਹੁਣ ਆਪਣੀ ਡਿਊਟੀ ਸ਼ੁਰੂ ਹੈ। ਆਪਾਂ ਨੇ ਕਰਨੀ ਹੈ ਪੈਕਿੰਗ, ਜਿਹੜੇ ਆਪਣੇ ਸੂਟ ਜਾਣੇ ਨੇ ਕੋਰੀਅਰ। ਠੀਕ ਹੈ, ਤੁਹਾਨੂੰ ਸੈੱਟ ਹੋ ਗਿਆ? ਹੂੰ ਚੁੰਨੀ ਟੇਢੀ ਹੋ ਗਈ। ਅੱਜ ਰੱਬ ਨੇ ਫੇਰ ਠੰਡ ਕਰਤੀ, ਬੱਦਲ ਕਰਕੇ, ਮੀਂਹ ਪੈ ਕੇ। ਸਾਰੇ ਕਹਿੰਦੇ ਗਰਮੀ ਆ ਗਈ, ਗਰਮੀ ਆ ਗਈ, ਗਰਮੀ ਆ ਗਈ, ਫੇਰ ਠੰਡ ਹੋ ਗਈ। ਚਲ।